ਬੇਸ਼ੱਕ ਆਮ ਆਦਮੀ ਪਾਰਟੀ ਨੇ ਸੂਬੇ ਦੀ ਕਮਾਨ ਮੁੱਖ ਮੰਤਰੀ ਭਗਵੰਤ ਮਾਨ ਦੇ ਹੱਥਾਂ 'ਚ ਦਿੱਤੀ ਹੋਵੇ, ਪਰ ਆਮ ਆਦਮੀ ਪਾਰਟੀ ਨੂੰ ਹੁਣ ਇਹ ਭਰੋਸਾ ਜਿਹੜਾ ਨਹੀਂ ਰਿਹਾ ਕਿ ਭਗਵੰਤ ਮਾਨ ਹੁਣ ਉਹਨਾਂ ਨੂੰ ਚੋਣਾਂ ਜਿਤਾ ਸਕਦੇ ਨੇ। 13-0 ਦਾ ਨਾਅਰਾ ਦੇਣ ਵਾਲੇ ਭਗਵੰਤ ਮਾਨ ਕੋਲ ਸਿਰਫ 3 ਸੀਟਾਂ ਆਈਆਂ ਤੇ ਉਸ ਤੋਂ ਬਾਅਦ ਜਿਮਨੀ ਚੋਣ ਜਲੰਧਰ ਵਾਲੀ ਆ ਟਪਕੀ। ਪਾਰਟੀ ਇਹ ਸਮਝਦੀ ਹੈ ਕਿ ਭਗਵੰਤ ਮਾਨ ਹੁਣ ਪਾਰਟੀ ਨੂੰ ਚੋਣਾਂ ਨਹੀਂ ਜਿਤਾ ਸਕਦੇ। ਇਸੇ ਕਰਕੇ ਹੀ ਜਲੰਧਰ ਜਿਮਨੀ ਚੋਣ ਦੀ ਕਮਾਨ ਭਗਵੰਤ ਮਾਨ ਤੋਂ ਖੋਹ ਕੇ ਸੰਦੀਪ ਪਾਠਕ ਦੇ ਹੱਥਾਂ 'ਚ ਫੜਾ ਦਿੱਤੀ ਗਈ ਹੈ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਤੁਹਾਡਾ ਆਪਣਾ ਹਰਿੰਦਰ ਬਾਜਵਾ। ਦਰਅਸਲ ਮੁੱਖ ਮੰਤਰੀ ਭਗਵੰਤ ਮਾਨ ਇੱਕ ਸਮੇਂ ਆਮ ਆਦਮੀ ਪਾਰਟੀ ਦੇ ਲਈ ਤੁਰਕ ਦਾ ਪੱਤਾ ਸਨ। ਚੋਣਾਂ ਜਿਤਾਉਣ ਦੀ ਮਸ਼ੀਨ ਕਹਿ ਲਈਏ, ਭਾਸ਼ਣ ਦੇਣ ਦੀ ਮਸ਼ੀਨ ਕਹਿ ਲਈਏ, ਲੋਕਾਂ ਨੂੰ ਇਕੱਠੇ ਕਰਕੇ ਹਸਾਉਣ ਦੀ, ਆਪਣੀਆਂ ਗੱਲਾਂ 'ਚ ਉਲਝਾਉਣ ਦੀ ਮਸ਼ੀਨ ਕਹਿ ਲਈਏ, ਭਗਵੰਤ ਮਾਨ ਉਹ ਸਨ। 2022 ਦੇ ਵਿੱਚ ਇਹਦਾ ਜਾਦੂ ਚੱਲਦਾ ਵੀ ਵੇਖਿਆ ਗਿਆ। 2024 ਦੀਆਂ ਲੋਕ ਸਭਾ ਚੋਣਾਂ ਦੇ ਵਿੱਚ ਸੰਸਦ 'ਚ ਭਗਵੰਤ ਮਾਨ 13-0 ਵਰਗੇ ਨਾਅਰੇ ਠੁੱਸ ਹੋ ਕੇ ਰਹਿ ਗਏ। ਉਸ ਤੋਂ ਬਾਅਦ ਹੁਣ ਆਮ ਆਦਮੀ ਪਾਰਟੀ ਦੀ ਚੋਟੀ ਦੀ ਲੀਡਰਸ਼ਿਪ ਇਹ ਮਹਿਸੂਸ ਕਰਦੀ ਹੈ ਕਿ ਭਗਵੰਤ ਮਾਨ ਦੇ ਵਿੱਚ ਉਹ ਗੱਲ ਨਹੀਂ ਰਹੀ ਜਿਹੜੀ ਪਹਿਲਾਂ ਹੁੰਦੀ ਸੀ। ਉਹ ਚੋਣਾਂ ਜਿਤਾਉਣ ਵਾਲੀ ਮਸ਼ੀਨ ਹੁਣ ਨਹੀਂ ਰਹੇ। ਹੁਣ ਉਹ ਵੋਟਾਂ ਨਹੀਂ ਪਵਾ ਸਕਦੇ। ਉਹਨਾਂ ਦੀਆਂ ਲਿਬੜੀਆਂ ਚੋਪੜੀਆਂ ਗੱਲਾਂ ਲੋਕਾਂ ਨੂੰ ਹੁਣ ਕੀਲਦੀਆਂ ਹੋਈਆਂ ਨਹੀਂ ਵਿਖਾਈ ਦਿੰਦੀਆਂ। ਇਸੇ ਕਰਕੇ ਹੀ ਜਲੰਧਰ ਪੱਛਮੀ ਦੀ ਜਿਮਨੀ ਚੋਣ ਦੇ ਵਿੱਚ ਜਿਹੜਾ ਆਮ ਆਦਮੀ ਪਾਰਟੀ ਨੇ ਭਗਵੰਤ ਮਾਨ ਦੇ ਹੱਥੋਂ ਸਾਰੀ ਕਮਾਨ ਖੋਹ ਲਈ ਹੈ ਤੇ ਉਹਨਾਂ ਦੀ ਥਾਂ ਤੇ ਪਾਰਟੀ ਦੇ ਜਨਰਲ ਸਕੱਤਰ ਜਥੇਬੰਦਕ ਜਿਹੜੇ ਆ ਸੰਦੀਪ ਪਾਠਕ, ਉਹ ਪੰਜਾਬ ਤੋਂ ਰਾਜ ਸਭਾ ਮੈਂਬਰ ਨੇ, ਉਹਨਾਂ ਨੂੰ ਕਮਾਨ ਸੌਂਪ ਦਿੱਤੀ ਗਈ ਹੈ। ਮੁੱਖ ਮੰਤਰੀ ਭਗਵੰਤ ਮਾਨ ਨੇ ਤਾਂ ਬੜੇ ਚਾਵਾਂ ਦੇ ਨਾਲ ਘਰ ਲਿਆ ਸੀ, ਬੜੇ ਚਾਅ ਸੀ ਮੁੱਖ ਮੰਤਰੀ ਭਗਵੰਤ ਮਾਨ ਦੇ ਕਿ ਭਾਈ ਮੈਂ ਜਿਹੜਾ ਉੱਥੇ ਜਾ ਕੇ ਡੇਰੇ ਲਾਊਂਗਾ, ਕੈਂਪ ਕਰੂੰਗਾ ਤੇ ਜਿਮਨੀ ਚੋਣ ਮੈਂ 20-25 ਹਜ਼ਾਰ ਦੇ ਫਰਕ ਨਾਲ ਜਿਤਾ ਕੇ ਲੈ ਕੇ ਆਊਂਗਾ। ਪਰ ਆਮ ਆਦਮੀ ਪਾਰਟੀ ਨੇ ਤਾਂ ਮੁੱਖ ਮੰਤਰੀ ਭਗਵੰਤ ਮਾਨ ਦੇ ਅਰਮਾਨਾਂ ਤੇ ਪਾਣੀ ਫੇਰ ਕੇ ਰੱਖਤਾ ਕਿ ਭਾਈ ਸਾਹਿਬ, ਤੁਸੀਂ ਹੁਣ ਉਹ ਗੱਲਬਾਤ ਤੁਹਾਡੇ 'ਚ ਨਹੀਂ ਰਹੀ, ਹੁਣ ਅਸੀਂ ਖੁਦ ਸੰਭਾਲਾਂਗੇ ਕਮਾਨ ਤੇ ਅਸੀਂ ਇਹ ਜਿਮਨੀ ਚੋਣ ਜਿੱਤਾਂਗੇ। ਹਾਲਾਂਕਿ ਸੰਦੀਪ ਪਾਠਕ ਦੇ ਲਈ ਵੀ ਇਹ ਪਰਖ ਦੀ ਘੜੀ ਹੈ ਕਿ ਉਹ ਜਿਤਾ ਪਾਉਂਦੇ ਆ ਕਿ ਨਹੀਂ ਪਾਉਂਦੇ, ਪਰ ਇਹ ਇਸ ਗੱਲ ਦੀ ਗਵਾਹੀ ਭਰ ਦਿੰਦਾ ਹੈ ਕਿ ਭਗਵੰਤ ਮਾਨ ਦੀ ਹੁਣ ਉਹ ਬੁੱਕਤ ਆਮ ਆਦਮੀ ਪਾਰਟੀ 'ਚ ਨਹੀਂ ਹੈ ਜਿਹੜੀ ਹੋਣੀ ਚਾਹੀਦੀ ਸੀ। ਜਿਹੜੇ ਵਿਰੋਧੀ ਗਾਹੇ ਬਗਾਹੇ ਗੱਲਾਂ ਕਰਦੇ ਨੇ, ਮੈਨੂੰ ਕਦੇ-ਕਦੇ ਸੱਚੀ ਸ਼ੱਕ ਹੋਣ ਲੱਗ ਜਾਂਦਾ ਹੈ ਕਿ ਕਿਤੇ ਆਮ ਆਦਮੀ ਪਾਰਟੀ ਕੋਈ ਗੇਮ ਤਾਂ ਨਹੀਂ ਅੰਦਰ ਖਾਤੇ ਪਾ ਰਹੀ। ਦਰਅਸਲ ਮੁੱਖ ਮੰਤਰੀ ਭਗਵੰਤ ਮਾਨ ਜਲੰਧਰ ਦੇ ਵਿੱਚ ਆਮ ਆਦਮੀ ਪਾਰਟੀ ਦੇ ਉਪ ਚੋਣਾਂ ਦੇ ਲਈ ਚੋਣ ਪ੍ਰਚਾਰ ਦੀ ਕਮਾਨ ਨਹੀਂ ਸੰਭਾਲਣਗੇ। ਇਸ ਵਾਰ ਇਹ ਪ੍ਰਚਾਰ ਦੀ ਕਮਾਨ ਜਿਹੜੇ ਆ ਜਥੇਬੰਦਕ ਸਕੱਤਰ ਨੇਗੇ ਆਮ ਆਦਮੀ ਪਾਰਟੀ ਦੇ ਤੇ ਰਾਜ ਸਭਾ ਮੈਂਬਰ ਸੰਦੀਪ ਪਾਠਕ ਨੂੰ ਦੇ ਦਿੱਤੀ ਗਈ ਹੈ। ਹਾਲਾਂਕਿ ਆਮ ਆਦਮੀ ਪਾਰਟੀ ਦੇ ਉਮੀਦਵਾਰ ਮਹਿੰਦਰ ਭਗਤ ਦੇ ਪ੍ਰਚਾਰ ਦਾ ਚਿਹਰਾ ਮੁੱਖ ਮੰਤਰੀ ਭਗਵੰਤ ਮਾਨ ਹੋ ਸਕਦੇ ਨੇ, ਇਹ ਗੱਲ ਕਹੀ ਗਈ ਹੈ। ਸੀਐਮ ਆਖਰੀ ਦੌਰ ਦੇ ਵਿੱਚ ਪ੍ਰਚਾਰ ਕਰਨ ਦੇ ਲਈ ਉੱਥੇ ਜਾਣਗੇ, ਇਹ ਵੀ ਇੱਕ ਵੱਡੀ ਗੱਲ ਹੈ। ਤੁਸੀਂ ਇਹ ਦੇਖੋ ਕਿ ਮੁੱਖ ਮੰਤਰੀ ਭਗਵੰਤ ਮਾਨ, ਜਿਹਨੇ ਘਰ ਲੈ ਲਿਆ ਹੋਵੇ, ਜਿਹਨੇ ਡੇਰੇ ਲਾਉਣ ਦੀ ਸਕੀਮ ਬਣਾ ਲਈ ਹੋਵੇ, ਸਾਰਾ ਕੁਝ ਕਰ ਲਿਆ ਹੋਵੇ, ਤੇ ਉਹ ਆਖਰੀ ਦੌਰ 'ਚ ਜਾਣਗੇ, ਪਹਿਲਾਂ ਜਾਂਦੇ ਹੀ ਨਹੀਂ ਉਹ। ਤੁਸੀਂ ਇਸ ਤੋਂ ਅੰਦਾਜ਼ਾ ਲਾ ਸਕਦੇ ਹੋ ਕਿ ਪਾਰਟੀ ਦੇ ਅੰਦਰ ਭਗਵੰਤ ਮਾਨ ਤੇ ਪਾਰਟੀ ਦੀ ਕਸ਼ਮਕਸ਼ ਕਿਸ ਕਦਰ ਚੱਲਦੀ ਹੈ ਜਾਂ ਕਿਸ ਕਦਰ ਵੱਧ ਰਹੀ ਹੈ।
ਚਾਰ ਮੰਤਰੀ ਲਾਏ ਗਏ ਨੇ ਉੱਥੇ, ਉਹਨਾਂ ਦੇ ਨਾਲ 23 ਵਿਧਾਇਕ ਜਿਹੜੇ ਆ ਤੇ ਉਹ ਨਾਲ ਸੀਨੀਅਰ ਆਗੂ ਜਿਹੜੇ ਆ ਮਹਿੰਦਰ ਭਗਤ ਲਈ ਪ੍ਰਚਾਰ ਕਰਨਗੇ। ਹੁਣ ਤੁਸੀਂ ਇਹ ਦੇਖ ਲਓ ਕਿ ਸਰਕਾਰ ਕਿੰਨਾ ਕੁਛ ਝੋਕ ਰਹੀ ਹੈ ਆਪਣਾ। ਇੱਕ ਪਾਸੇ ਭਗਵੰਤ ਮਾਨ ਨੂੰ ਪਾਸੇ ਕੀਤਾ ਜਾ ਰਿਹਾ ਹੈ, ਇੱਕ ਪਾਸੇ ਚਾਰ ਮੰਤਰੀ ਲਾਏ ਜਾ ਰਹੇ ਨੇ। ਚਾਰ ਮੰਤਰੀ ਕਮਾਨ ਸੰਭਾਲਣਗੇ ਇਸ ਚੋਣ ਪ੍ਰਚਾਰ ਦੀ। ਆਮ ਆਦਮੀ ਪਾਰਟੀ ਨੇ ਇਹ ਫੈਸਲਾ ਉਦੋਂ ਲਿਆ ਆ ਜਦੋਂ ਲੋਕ ਸਭਾ ਚੋਣਾਂ ਦੇ ਵਿੱਚ 13 ਚੋਂ 10 ਸੀਟਾਂ ਆਮ ਆਦਮੀ ਪਾਰਟੀ ਹਾਰੀ ਤੇ ਕੁਝ ਸੀਟਾਂ ਇੰਨੀ ਬੁਰੀ ਤਰ੍ਹਾਂ ਨਾਲ ਹਾਰੀ ਕਿ ਉਹ ਤੀਜੇ ਜਾਂ ਚੌਥੇ ਨੰਬਰ ਤੇ ਰਹੀ। ਇਹ ਇੱਕ ਵੱਡਾ ਸਵਾਲ ਹੈ। ਬੇਸ਼ੱਕ ਮੁੱਖ ਮੰਤਰੀ ਭਗਵੰਤ ਮਾਨ ਬੜੀਆਂ ਗੱਲਾਂ ਕਰਦੇ ਨੇ, ਪਰ ਚੋਣ ਨਤੀਜਿਆਂ ਨੇ ਇੱਕ ਗੱਲ ਸਾਫ਼ ਕਰਤੀ ਕਿ ਪਾਰਟੀ ਦੇ ਪ੍ਰਤੀ, ਆਮ ਆਦਮੀ ਪਾਰਟੀ ਦੀ ਸਰਕਾਰ ਪ੍ਰਤੀ, ਮੁੱਖ ਮੰਤਰੀ ਭਗਵੰਤ ਮਾਨ ਦੇ ਪ੍ਰਤੀ ਜਿਹੜੀ ਨਾਰਾਜ਼ਗੀ ਆ ਉਹ ਲੋਕਾਂ 'ਚ ਹੈ ਤੇ ਲੱਛੇਦਾਰ ਭਾਸ਼ਣ ਹੁਣ ਨਹੀਂ ਚੱਲਦੇ, ਲੱਛੇਦਾਰ ਭਾਸ਼ਣਾਂ ਦਾ ਹੁਣ ਸਮਾਂ ਨਹੀਂ ਹੈ। ਇੰਨਾ ਹੀ ਨਹੀਂ, ਲੋਕ ਸਭਾ ਚੋਣਾਂ ਦੇ ਪ੍ਰਚਾਰ ਦੀ ਕਮਾਨ ਪੂਰੀ ਤਰ੍ਹਾਂ ਨਾਲ ਮੁੱਖ ਮੰਤਰੀ ਭਗਵੰਤ ਮਾਨ ਦੇ ਹੱਥ ਦੇ ਵਿੱਚ ਸੀ। ਲੋਕ ਸਭਾ ਚੋਣਾਂ ਦੇ ਵਿੱਚ ਪ੍ਰਚਾਰ ਦੇ ਲਈ ਤਿਆਰ ਕੀਤੇ ਗਏ ਨਾਅਰੇ ਸੰਸਦ ਦੇ ਵਿੱਚ ਭਗਵੰਤ ਮਾਨ ਜਿਹੜਾ ਉਹ ਮੁੱਖ ਮੰਤਰੀ ਦੇ ਨਾਂ ਨਾਲ ਜੋੜ ਕੇ ਦੇਖਿਆ ਗਿਆ ਸੀ। ਸੰਸਦ 'ਚ ਮੁੱਖ ਮੰਤਰੀ ਭਗਵੰਤ ਮਾਨ ਤਾਂ ਨਹੀਂ ਪਹੁੰਚ ਸਕੇ, ਉਹਨਾਂ ਦੇ ਤਿੰਨ ਬੰਦੇ ਵੀ ਬੜੇ, ਦੋ ਤਾਂ ਬਹੁਤ ਔਖੇ ਹੀ ਪਹੁੰਚੇ ਆ, ਇੱਕ ਅਨੰਦਪੁਰ ਸਾਹਿਬ ਵਾਲੇ ਤੇ ਦੂਜਾ ਹੁਸ਼ਿਆਰਪੁਰ ਵਾਲੇ। ਇਹਨਾਂ ਚੋਣਾਂ ਦੇ ਵਿੱਚ ਜੇਕਰ ਰਾਜਨੀਤਿਕ ਪੱਖ ਤੋਂ ਦੇਖਿਆ ਜਾਵੇ ਤਾਂ 13 ਲੋਕ ਸਭਾ ਸੀਟਾਂ ਦੇ ਵਿੱਚੋਂ ਆਮ ਆਦਮੀ ਪਾਰਟੀ 10 ਦੇ ਉੱਤੇ ਹਾਰ ਗਈ। ਸਿਰਫ ਇੱਕ ਮਹੀਨੇ ਦੇ ਅੰਦਰ ਅੰਦਰ ਉਪ ਚੋਣ ਦੇ ਨਤੀਜੇ ਸਰਕਾਰ ਦੇ ਪ੍ਰਦਰਸ਼ਨ ਨੂੰ ਲੈ ਕੇ ਲੋਕਾਂ ਦਾ ਨਜ਼ਰੀਆ ਬਦਲ ਸਕਦੇ ਆ। ਐਸੇ ਵਿੱਚ ਕੰਪੇਨ ਕਮੇਟੀ ਨੂੰ ਲੀਡ ਕਰਨ ਵਾਲੇ ਆਗੂ ਰਾਜਨੀਤਿਕ ਕਰੀਅਰ ਇਸ ਗੱਲ ਦੇ ਉੱਤੇ ਟਿਕਿਆ ਰਹੇਗਾ ਕਿ ਉਹ ਕਿੰਨਾ ਕੁ ਇਸ ਮਾਮਲੇ ਵਿੱਚ ਕਰਕੇ ਵਿਖਾ ਸਕਦਾ ਹੈ ਅਤੇ ਸੀਐਮ ਦਾ ਪ੍ਰਚਾਰ ਕਰਨ ਤੋਂ ਦੂਰ ਰਹਿਣਾ ਇੱਕ ਰਾਜਨੀਤਿਕ ਕਹਿ ਸਕਦੇ ਹਾਂ ਕਿ ਸਕੀਮ ਵੀ ਹੋ ਸਕਦੀ ਹੈ ਆਮ ਆਦਮੀ ਪਾਰਟੀ ਦੀ ਵੀ। ਆਮ ਆਦਮੀ ਪਾਰਟੀ ਇੱਕ ਸਕੀਮ ਵੀ ਲਾ ਰਹੀ ਹੈ ਕਿ ਕਿਤੇ ਮੁੱਖ ਮੰਤਰੀ ਭਗਵੰਤ ਮਾਨ ਚੋਣ ਪ੍ਰਚਾਰ ਵੀ ਕਰੇ। ਇੱਕ ਸ਼ੰਕਾ ਤਾਂ ਹੈ ਕਿ ਆਮ ਆਦਮੀ ਪਾਰਟੀ ਤੀਜੇ ਨੰਬਰ ਤੇ ਰਹੀ ਹੈ ਜਲੰਧਰ ਪੱਛਮੀ, ਜਲੰਧਰ ਵੈਸਟ ਹਲਕੇ 'ਚੋਂ ਲੋਕ ਸਭਾ ਚੋਣਾਂ ਦੇ ਵਿੱਚ। ਪਹਿਲਾ ਕਾਂਗਰਸ, ਦੂਜੇ ਤੇ ਬੀਜੇਪੀ, ਤੀਜੇ ਤੇ ਆਮ ਆਦਮੀ ਪਾਰਟੀ। ਤਾਂ ਇਹ ਗੱਲ ਡਰ ਤਾਂ ਹੈ ਵੀ ਕਿਤੇ ਭਗਵੰਤ ਮਾਨ ਚੋਣ ਪ੍ਰਚਾਰ ਵੀ ਕਰੀ ਜਾਵੇ, ਰੌਲਾ ਵੀ ਪਾਈ ਜਾਵੇ, ਭਾਸ਼ਣ ਵੀ ਦੇ ਆਵੇ, ਰੋਡ ਸ਼ੋਅ ਵੀ ਕਰ ਲਵੇ ਤੇ ਜਿਮਨੀ ਚੋਣ ਫੇਰ ਹਾਰ ਜਾਈਏ, ਫਿਰ ਭਗਵੰਤ ਮਾਨ ਦੇ ਪੱਲੇ ਕੀ ਰਹਿਣਾ ਹੈ? ਇਸ ਕਰਕੇ ਸ਼ਾਇਦ ਆਮ ਆਦਮੀ ਪਾਰਟੀ ਇਹ ਚੀਜ਼ ਸੋਚਦੀ ਹੋਵੇ ਭਈ ਇਸ ਤੋਂ ਬਚਿਆ ਜਾਵੇ। ਸੰਦੀਪ ਪਾਠਕ ਨੂੰ ਕਿਹਨੇ ਕਹਿਣਾ, ਬਾਅਦ ਚ ਕੁਛ ਕਿਸੇ ਨੇ ਪੁੱਛਣਾ ਨਹੀਂ, 2-3 ਦਿਨ ਗੱਲਾਂ ਪੱਤਰਕਾਰ ਕਰਨਗੇ, 2-3 ਟੀਵੀ ਚੈਨਲਾਂ ਦੇ ਡਿਬੇਟਸ ਹੋਣਗੀਆਂ, ਉਸ ਤੋਂ ਬਾਅਦ ਉਹਨਾਂ ਨੂੰ ਕਿਹਨੇ ਪੁੱਛਣਾ ਹੈ? ਕਿਸੇ ਨੇ ਵੀ ਨਹੀਂ ਪੁੱਛਣਾ। ਇਹੀ ਕਾਰਨ ਹੈ ਕਿ ਜਿਹੜਾ ਆਮ ਆਦਮੀ ਪਾਰਟੀ ਭਗਵੰਤ ਮਾਨ ਨੂੰ ਦੂਰ ਕਰ ਰਹੀ ਹੈ। ਦੂਜਾ ਕਾਰਨ ਇਹਦਾ ਇਹ ਹੈ ਕਿ ਆਮ ਆਦਮੀ ਪਾਰਟੀ ਦੇ ਅੰਦਰ ਗੁੱਟਬੰਦੀ ਕਾਫੀ ਸਿਖਰ ਤੇ ਹੈ ਇਸ ਸਮੇਂ। ਪਾਰਟੀ ਦੇ ਅੰਦਰ ਵਿਧਾਇਕਾਂ 'ਚ ਵੀ ਗੁੱਟਬੰਦੀ ਹੈ, ਮੰਤਰੀਆਂ 'ਚ ਵੀ ਗੁੱਟਬੰਦੀ ਹੈ ਤੇ ਸੰਗਠਨ ਦੇ ਵਿੱਚ ਯਾਨੀ ਕਿ ਜਥੇਬੰਦੀ ਦੇ ਵਿੱਚ ਜਿਹੜੀ ਪਾਰਟੀ ਦੀ ਹੈ ਉਹਦੇ 'ਚ ਵੀ ਗੁੱਟਬੰਦੀ ਹੈ।
10 ਜੁਲਾਈ ਨੂੰ ਹੋਣ ਵਾਲੀ ਉਪ ਚੋਣ ਦੇ ਦੌਰਾਨ ਜਲੰਧਰ ਪੱਛਮੀ ਹਲਕੇ ਦੇ ਵਿੱਚ ਜਿੱਤਣਾ ਆਮ ਆਦਮੀ ਪਾਰਟੀ ਦੇ ਲਈ ਵਕਾਰ ਦਾ ਸਵਾਲ ਹੈ, ਵਕਾਰ ਦਾ ਵਿਸ਼ਾ ਹੈ। ਇਹ ਸੀਟ ਪਹਿਲਾਂ ਹੀ ਆਮ ਆਦਮੀ ਪਾਰਟੀ ਦੇ ਕੋਲ ਸੀ, ਪਰ ਸਾਬਕਾ ਵਿਧਾਇਕ ਸ਼ੀਤਲ ਅੰਗੁਰਾਲ ਦੇ ਅਸਤੀਫੇ ਦੇ ਕਾਰਨ ਅਤੇ ਭਾਜਪਾ 'ਚ ਜਾਣ ਦੇ ਕਾਰਨ ਖਾਲੀ ਹੋ ਗਈ। ਇਸ ਸੀਟ ਨੂੰ ਲੈ ਕੇ ਹੁਣ ਵਾਪਸ ਜਿੱਤਣ ਦੇ ਲਈ ਆਮ ਆਦਮੀ ਪਾਰਟੀ ਪੂਰੀ ਤਾਕਤ ਲਾਉਣਾ ਚਾਹੁੰਦੀ ਹੈ। ਲੋਕ ਸਭਾ ਮੈਂਬਰਾਂ, ਮੰਤਰੀਆਂ ਅਤੇ ਵਿਧਾਇਕਾਂ ਸਹਿਤ ਕੁੱਲ 23 ਆਗੂਆਂ ਨੂੰ ਜਲੰਧਰ ਪੱਛਮੀ ਦੇ ਪਿੜ ਦੇ ਵਿੱਚ ਉਤਾਰ ਦਿੱਤਾ ਗਿਆ ਹੈ। 23 ਵਾਰਡ ਨੇ ਤੇ ਹਰ ਇੱਕ ਵਾਰਡ ਦੇ ਉੱਤੇ ਇੱਕ ਸੀਨੀਅਰ ਆਗੂ ਲਾਉਣ ਦੀ ਗੱਲ ਕਹੀ ਗਈ ਹੈ। ਜਿਹੜਾ ਪੂਰੀ ਚੋਣ ਪ੍ਰਚਾਰ ਹੈ, ਇਹਦੀ ਅਗਵਾਈ ਜਿਹੜੀ ਹੈ ਉਹਦੇ ਲਈ ਚੁਣੇ ਗਏ ਮੰਤਰੀਆਂ ਦੇ ਵਿੱਚ ਕੁਲਦੀਪ ਧਾਲੀਵਾਲ, ਉਹ ਆਪ ਅੰਮ੍ਰਿਤਸਰ ਤੋਂ ਹਾਰੇ ਨੇ, ਲਾਲਜੀਤ ਭੁੱਲਰ, ਉਹ ਆਪ ਖਡੂਰ ਸਾਹਿਬ ਤੋਂ ਹਾਰੇ ਨੇ, ਡਾਕਟਰ ਬਲਜੀਤ ਕੌਰ ਜਿਹੜੇ ਨੇ ਉਹ ਨੇ ਅਤੇ ਲਾਲ ਚੰਦ ਕਟਾਰੂਚੱਕ, ਉਹ ਆਪਣਾ ਹਲਕਾ ਲਾਲ ਚੰਦ ਕਟਾਰੂਚੱਕ ਤੇ ਡਾਕਟਰ ਬਲਜੀਤ ਕੌਰ ਵਿਧਾਨ ਸਭਾ ਲੋਕ ਸਭਾ ਚੋਣਾਂ 'ਚ ਆਪਣੇ ਹਲਕੇ ਹਾਰ ਚੁੱਕੇ ਨੇ। ਤਾਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਕਿਸ ਪਾਸੇ ਨੂੰ ਜਾਂਦੀਆਂ ਨੇ ਗੱਲਾਂ। ਆਮ ਆਦਮੀ ਪਾਰਟੀ ਡਰੀ ਹੋਈ ਹੈ ਇਸ ਮਾਮਲੇ ਦੇ ਵਿੱਚ, ਇਸ ਕਰਕੇ ਇਸ ਚੋਣ ਨੂੰ ਜਿੱਤਣ ਲਈ ਹਰ ਹਿੱਲਾ ਵਰਤ ਰਹੀ ਹੈ। ਬਾਕੀ ਦੇਖਦੇ ਹਾਂ ਕਿ ਆਉਂਦੇ ਦਿਨਾਂ ਦੇ ਵਿੱਚ ਕੀ ਵਾਪਰਦਾ। ਕਿਹਾ ਜਾਂਦਾ ਹੈ ਕਿ ਸਿਆਸੀ ਕੋਰੀਡੋਰਸ ਦੇ ਅੰਦਰ, ਪੋਲੀਟੀਕਲ ਕੋਰੀਡੋਰਸ ਦੇ ਅੰਦਰ ਇਹ ਗੱਲ ਬੜੀ ਚਰਚਾ ਦਾ ਵਿਸ਼ਾ ਹੈ ਕਿ ਆਮ ਆਦਮੀ ਪਾਰਟੀ ਦੇ ਅੰਦਰ ਬਹੁਤ ਕੁਝ ਜਿਹੜਾ ਆ ਉਹ ਘਟ ਰਿਹਾ ਆ, ਬੜੀ ਪ੍ਰਕਾਰ ਪ੍ਰਕਾਰ ਦੀ ਦਾਲ ਜਿਹੜੀ ਆ ਵੱਖ-ਵੱਖ ਚੁੱਲ੍ਹਿਆਂ ਤੇ ਰਿੰਨੀ ਜਾ ਰਹੀ ਹੈ ਤੇ ਜਿਹੜੀ ਸੱਤਾਧਾਰੀ ਕੇਂਦਰ ਦੀ ਸੱਤਾਧਾਰੀ ਧਿਰ ਹੈ ਭਾਜਪਾ, ਉਹ ਵੀ ਇਸ ਦੇ ਵਿੱਚ ਦਖਲਅੰਦਾਜ਼ੀ ਕਰ ਰਹੀ ਹੈ। ਤਾਂ ਆਉਂਦੇ ਦਿਨਾਂ ਦੇ ਵਿੱਚ ਕਾਫੀ ਚੀਜ਼ਾਂ ਸਪਸ਼ਟ ਹੋ ਜਾਣਗੀਆਂ, ਕਿਤੇ ਸੁਖਬੀਰ ਬਾਦਲ ਵਾਲੀ ਗੱਲ ਵੀ ਸੱਚ ਨਾ ਹੋ ਜਾਵੇ ਕਿ ਆਮ ਆਦਮੀ ਪਾਰਟੀ 'ਚ ਇੱਕ ਹੋਰ ਪਾਰਟੀ ਨਿਕਲਦੀ ਵਿਖਾਈ ਦੇਵੇ। ਹਾਲਾਂਕਿ ਹਾਈਪੋਥੈਟੀਕਲੀ ਗੱਲ ਹੈ, ਇੱਥੇ ਬਹੁਤਾ ਜ਼ੋਰ ਨਹੀਂ ਦਿੱਤਾ ਜਾ ਸਕਦਾ, ਪਰ ਸਿਆਸਤ ਹੈ, ਇਹਦੇ ਵਿੱਚ ਕੁਝ ਵੀ ਵਾਪਰ ਸਕਦਾ ਹੈ।